ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਐਸਪੀਐਚ ਜਸਕੀਰਤ ਸਿੰਘ ਦੀ ਅਗਵਾਈ ਹੇਠ ਮਾਨਸਾ ਪੁਲਿਸ ਦੇ ਵੱਲੋਂ ਹੁੱਕਾ ਬਾਰਸ ਅਤੇ ਸਪਾ ਸੈਂਟਰਾਂ ਦੇ ਵਿੱਚ ਰੇਡ ਕੀਤੀ ਹੈ। ਤੇ ਐਸਪੀਐਚ ਜਸਕੀਰਤ ਸਿੰਘ ਅਹੀਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਨਸਾ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨਸਾ ਵਿੱਚ ਜ਼ਿਲ੍ਹਾ ਭਰ 'ਚ ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਜਿੰਨੇ ਵੀ ਸਪਾ ਸੈਂਟਰਸ ਅਤੇ ਜਿੰਨੇ ਵੀ ਹੁੱਕਾ ਬਾਰਸ ਨੇ, ਜੋ ਕਿ ਨਜਾਇਜ਼ ਜਿੱਥੇ ਕਿ ਨਸ਼ੇ ਦੀ ਸਪਲਾਈ ਹੋ ਸਕਦੀ ਹੈ ਜਾਂ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਕੰਮ ਕੀਤਾ ਜਾ ਸਕਦਾ ਹੈ, ਤਾਂ ਪੁਲਿਸ ਟੀਮਾਂ ਦੇ ਵੱਲੋਂ ਅਜਿਹੀਆਂ ਜਗ੍ਹਾ ਉੱਤੇ ਰੇਡ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਉੱਥੇ ਸਪਾ ਸੈਂਟਰ ਚਲਾਉਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਸਪਾ ਸੈਂਟਰ ਅਤੇ ਹੁੱਕਾ ਬਾਰ ਵਾਲਾ ਗੈਰ ਕਾਨੂੰਨੀ ਕੰਮ ਕਰਦਾ ਹੈ ਤਾਂ ਉਸ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਅਸੀਂ ਪੁਰਜੋਰ ਮਿਹਨਤ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਸਰਪ੍ਰਾਈਜ਼ ਫੈਕਟਰ ਰੱਖਣ ਲਈ ਵੱਖ-ਵੱਖ ਜਗ੍ਹਾ ਦੇ ਉੱਤੇ ਅਸੀਂ ਡੇਲੀ ਰੇਡ ਕਰ ਰਹੇ ਹਾਂ। ਉਸੇ ਤਹਿਤ ਅੱਜ ਅਸੀਂ ਜਿਹੜੇ ਮਾਨਸਾ ਏਰੀਆ ਦੇ ਵਿੱਚ ਕੋਈ ਹੁੱਕਾ ਬਾਰ, ਕੋਈ ਸਪਾ ਸੈਂਟਰ ਜਾਂ ਕੋਈ ਹੋਰ ਇਹੋ ਜਿਹੇ ਜਿਹੜੇ ਜਗ੍ਹਾ ਨੇ ਜਿੱਥੇ ਨਸ਼ੇ ਦਾ ਵਪਾਰ ਹੋ ਸਕਦਾ, ਉਹ ਦੀਆਂ ਅਸੀਂ ਚੈਕਿੰਗ ਕੀਤੀ ਹੈ। ਅੱਜ ਇਹਦੇ ਵਿੱਚ ਅਸੀਂ ਕਾਫੀ ਫੋਰਸ ਲਗਾਈ ਗਈ ਹੈ। ਪੂਰੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਇਹੋ ਜਿਹੇ ਏਰੀਏ ਸੀ, ਉਹ ਚੈੱਕ ਕੀਤੇ ਗਏ ਨੇ ਤੇ ਹਾਲੇ ਤੱਕ ਇਹਦੇ ਵਿੱਚ ਕੋਈ ਸਾਨੂੰ ਇਤਰਾਜ਼ਯੋਗ ਗੱਲ ਨਹੀਂ ਮਿਲੀ ਹੈ।
ਸਰ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ, ਸਪਾ ਜਾਂ ਸੈਂਟਰ ਨੇ ਜਾਂ ਹੁੱਕਾ ਬਾਰ ਨੇ ਕੀ?
ਇਹੋ ਜਿਹੇ ਜਿਹੜੇ ਸੈਂਟਰ ਨੇ, ਉਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਇੱਕ ਤਾਂ ਉਹ ਵਿਦ ਲਾਇਸੈਂਸ ਜਿਹੜਾ ਹੈ ਆਪਣਾ ਪ੍ਰੋਪਰ ਲਾਇਸੈਂਸ ਦੇ ਤਹਿਤ ਕੰਮ ਕਰਨ ਤੇ ਉਹਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਉਹ ਨਾ ਕਰਨ। ਜਿੰਨੇ ਵੀ ਕੋਈ ਉਹਨਾਂ ਦੇ ਕੋਲ ਗਾਹਕ ਆਉਂਦੇ ਨੇ, ਉਹਨਾਂ ਦਾ ਪ੍ਰੋਪਰ ਐਂਟਰੀ ਰੱਖਣ। ਜਿੰਨੇ ਉਹਨਾਂ ਨੇ EMPLOYEES ਰੱਖੇ ਨੇ, ਉਹਨਾਂ ਦੀ ਐਂਟਰੀ ਕਰੋ, ਪੁਲਿਸ ਵੈਰੀਫਿਕੇਸ਼ਨ ਕਰਾਓ ਤੇ ਕਿਸੇ ਵੀ ਹਾਲਤ ਦੇ ਵਿੱਚ ਨਸ਼ੇ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਉੱਥੇ ਨਾ ਕਰਿਆ ਜਾਵੇ।
ਸਰ, ਅੱਜ ਸਪਾ ਸੈਂਟਰਾਂ ਵਿੱਚ ਰੇਡ ਕੀਤੀ ਗਈ ਹੈ, ਕੀ ਇਹਨਾਂ ਦੀ ਸੀਸੀਟੀਵੀ ਵੀਡੀਓ ਵੀ ਲਈ ਜਾਵੇਗੀ ਜਾਂ ਇਕੱਲੀ ਚੈਕਿੰਗ ਕਰਕੇ ਹੀ ਛੱਡ ਦਿੱਤਾ ਜਾਵੇਗਾ?
ਇਹਦੇ ਬਾਰੇ ਪੂਰੇ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਕਿ ਇਹਦੇ ਵਿੱਚ ਜੇ ਹਾਲੇ ਜਿਹੜੀ ਚੈਕਿੰਗ ਕੀਤੀ ਗਈ, ਉਹਦੇ 'ਚ ਨਸ਼ੇ ਦਾ ਕੁਝ ਨਹੀਂ ਆਇਆ, ਪਰ ਇਹਨਾਂ ਦਾ ਪ੍ਰੋਪਰ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਲਾਂਗੇ ਕਿ ਕੋਈ ਪਹਿਲਾਂ ਹੈ ਨਾ ਕੁਝ ਇਹੋ ਜਿਹਾ ਕੰਮ ਕਰ ਰਹੇ ਹੋਣਗੇ।
ਸਰ, ਇਹਨਾਂ ਦੇ ਸੈਂਟਰ ਆਏ ਨੇ, ਇਹਨਾਂ ਦੇ ਉੱਪਰ ਰੂਮ ਰੱਖ ਕੇ ਧੰਦੇ ਵੀ ਚਲਾਏ ਜਾ ਰਹੇ ਨੇ ਸਰ ਇਹਨਾਂ ਦੇ।
ਹੂੰ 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 ਇਹ ਚੀਜ਼ ਦੇ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਕਰਦੇ ਹਾਂ।
ਇਸ ਖਬਰ ਬਾਬਤ ਮੇਰੇ ਨਾਲ ਮਾਨਸਾ ਤੋਂ ਜੋਨੀ ਸਿੰਘ ਬਿੱਟੂ ਜੁੜ ਗਏ ਨੇ। ਤਾਂ ਬਿੱਟੂ ਜੀ, ਜਾਣਨਾ ਚਾਹਾਂਗੇ ਕਿ ਮਾਨਸਾ ਪੁਲਿਸ ਦੇ ਵੱਲੋਂ ਸਪਾ ਸੈਂਟਰਸ ਅਤੇ ਹੁੱਕਾ ਬਾਰਸ ਦੇ ਉੱਤੇ ਰੇਡ ਕੀਤੀ ਗਈ ਹੈ, ਤਾਂ ਕਿੱਥੇ-ਕਿੱਥੇ ਰੇਡ ਕੀਤੀ ਗਈ ਹੈ, ਤਾਂ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਜਿਹੜੀ ਕਿਸ ਬਾਬਤ ਦਿੱਤੀ ਗਈ ਹੈ?
ਜੀ ਕਰਨ ਜੀ, ਮੈਂ ਦੱਸਣਾ ਚਾਹਾਂਗਾ, ਮਾਨਸਾ ਦੇ ਚੱਪਾ ਮਸਾਜ ਸੈਂਟਰਾਂ ਤੇ ਰੇਡ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨੂੰ ਅੱਜ ਐਸਪੀਐਚ ਜਸਕੀਰਤ ਅਹੀਰ ਦੀ ਅਗਵਾਈ ਹੇਠ ਮਾਨਸਾ ਪੁਲਿਸ ਵੱਲੋਂ 12 ਹੱਕਾਂ 12 ਤੇ ਸਪਾ ਮਸਾਜ ਸੈਂਟਰਾਂ ਤੇ ਰੇਡ ਕਰਕੇ ਚੈਕਿੰਗ ਕੀਤੀ ਗਈ। ਐਸਪੀਐਚ ਜਸਕੀਰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਮਾਨਸਾ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਮਾਨਸਾ ਵਿੱਚ ਜ਼ਿਲ੍ਹਾ ਦੇ ਭਰ ਵੱਖ-ਵੱਖ ਪੁਲਿਸ ਟੀਮਾਂ ਬਣਾ ਕੇ ਜਿੰਨੇ ਵੀ ਸਪਾ ਮਸਾਜ ਸੈਂਟਰ ਨੇ ਅਤੇ ਜਿੰਨਾ ਵੀ 12 ਬੱਕਾਂ 12 ਹੱਕਾਂ ਨੇ, ਜੋ ਵੀ ਅਜਿਹੀਆਂ ਥਾਵਾਂ ਨੇ ਜਿਨ੍ਹਾਂ ਉੱਪਰ ਨਸ਼ੇ ਦੀ ਸਪਲਾਈ ਹੋ ਸਕਦੀ ਹੈ ਅਤੇ ਕਈ ਗੈਰ ਕਾਨੂੰਨੀ ਢੰਗ ਨਾਲ ਕੰਮ ਕੀਤਾ ਜਾ ਸਕਦਾ ਹੈ। ਅੱਜ ਪੁਲਿਸ ਨੇ ਟੀਮਾਂ ਵੱਲੋਂ ਅਜਿਹੀਆਂ ਜਗ੍ਹਾ ਉੱਪਰ ਰੇਡ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਸਪਾ ਸੈਂਟਰਾਂ ਤੇ ਹੁੱਕਾ ਬਾਰ ਚਲਾਉਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ, ਜੇਕਰ ਕੋਈ ਵੀ ਸਪਾ ਸੈਂਟਰ ਉੱਤੇ ਹੱਕਾਂ ਬਾਰਾਂ ਵਾਲਾ ਗੈਰ ਕਾਨੂੰਨੀ ਕੰਮ ਕਰਦਾ ਤੇ ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ ਬਿੱਟੂ, ਜਿੱਦਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਵੱਡੀਆਂ ਕਾਰਵਾਈਆਂ ਪੂਰੇ ਪੰਜਾਬ ਭਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਜੇਕਰ ਮਾਨਸਾ ਦੀ ਗੱਲ ਕੀਤੀ ਜਾਵੇ ਤਾਂ ਮਾਨਸਾ ਦੇ ਵਿੱਚ ਕਿੱਦਾਂ ਦੀ ਰਿਕਵਰੀਜ਼ ਹੋ ਪਾਈਆਂ ਨੇ ਹਾਲੇ ਤੱਕ ਮਾਨਸਾ ਪੁਲਿਸ ਦੇ ਵੱਲੋਂ?
ਹਾਂਜੀ, ਉਹਨਾਂ ਵੱਲੋਂ ਸਪਾ ਸੈਂਟਰ ਚਲਾਉਣ ਵਾਲਿਆਂ ਨੂੰ ਕਿਹਾ ਹੈ ਕਿ ਉਹਨਾਂ ਨੇ ਆਪਣੇ ਸੈਂਟਰ ਦੀ ਲਾਇਸੈਂਸ ਤਹਿਤ ਕੰਮ ਕਰਨ ਵਾਲੇ ਆਪਣੇ ਹਰੇਕ ਗਾਹਕ ਦੀ ਐਂਟਰੀ ਰੱਖਣ ਤੇ ਜੋ ਵੀ ਉਹਨਾਂ ਦੇ ਮੁਲਾਜ਼ਮ ਰੱਖੇ ਨੇ ਉਹਨਾਂ ਦੀ ਐਂਟਰੀ ਕਰਕੇ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਗ੍ਹਾ ਉੱਪਰ ਕੋਈ ਵੀ ਗੈਰ ਕਾਨੂੰਨੀ ਕੰਮ ਨਾ ਕੀਤੇ ਜਾਣ।
ਜੀ, ਤਮਾਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।